ਇਸ ਲਈ ਛੋਟੀ ਛੋਟੀਆਂ ਚੀਜ਼ਾਂ ਦੇ ਨਾਲ ਹੀ ਪਤਾ ਲੱਗਦਾ ਹੈ ਸਾਨੂੰ ਕਿ ਸਾਡੇ ਅੰਦਰ ਵਿਸ਼ਵਾਸ ਜ਼ਿਆਦਾ ਹੈ ਜਾਂ ਸ਼ੰਕਾ ਜ਼ਿਆਦਾ ਹੈ, ਸਾਡੇ ਅੰਦਰ ਚਿੰਤਾ ਜ਼ਿਆਦਾ ਹੈ ਜਾਂ ਪ੍ਰੇਮ ਜ਼ਿਆਦਾ ਹੈ, ਅਸੀਂ ਡਰਦੇ ਹਾਂ ਜਾਂ ਅਸੀਂ ਨਿਡਰ ਹਾਂ। ਕਿਉਂਕਿ ਨਿਡਰ ਉਹੀ ਹੋ ਸਕਦਾ ਜਿਹਨੂੰ ਆਪਣੇ ਮਾਲਿਕ ਤੇ ਪੂਰਾ ਵਿਸ਼ਵਾਸ ਹੋਵੇ। ਇਸ ਲਈ ਸਮਝਣਾ, ਅੱਜ ਚੈੱਕ ਕਰਨਾ ਹੈ ਆਪਣੇ ਜੀਵਨ ਨੂੰ, ਕਿਉਂਕਿ ਪਹਿਲਾਂ ਹੀ ਅਸੀਂ ਤੁਹਾਨੂੰ ਕਿਹਾ ਅੱਜ ਭਰ ਕੇ ਭੇਜਣਾ ਹੈ, ਪਰ ਭਰਾਂਗੇ ਫੇਰ ਹੀ ਜਦੋਂ ਆਹ ਕਮੀਆਂ ਸਾਡੀਆਂ ਦੂਰ ਹੋਣਗੀਆਂ। ਇਸ ਲਈ ਸ਼ੰਕਾ ਆ ਗਈ, ਡਰ ਆ ਗਿਆ ਕਿਸੇ ਚੀਜ਼ ਨੂੰ ਲੈ ਕੇ, ਕਿਉਂਕਿ ਕੋਈ ਹੁਣ ਡਰ ਵੀ ਕਈ ਪ੍ਰਕਾਰ ਦਾ ਹੁੰਦਾ ਹੈ। ਇੱਕ ਡਰ ਹੁੰਦਾ ਕਿਸੇ ਜਾਨਵਰ ਦਾ ਕਿ ਕੋਈ ਜਾਨਵਰ ਨਾ ਮੇਰਾ ਨੁਕਸਾਨ ਕਰੇ, ਇੱਕ ਡਰ ਹੁੰਦਾ ਕਿਸੇ ਸ਼ਤਰੂ ਦਾ, ਇੱਕ ਡਰ ਇਨਸਾਨ ਨੂੰ ਹੁੰਦਾ ਹੈ ਮੌਤ ਦਾ, ਜਾਂ ਇਦਾਂ ਦੇ ਕਈ ਡਰ ਹੈ। ਪਰ ਇਹ ਵੀ ਡਰ ਹੁੰਦੇ ਕਿ ਪਤਾ ਨਹੀਂ ਕੱਲ੍ਹ ਦਾ ਦਿਨ ਮੇਰੇ ਵਾਸਤੇ ਕੈਸਾ ਆਣਾ ਹੈ, ਬੰਦਾ ਐਵੇਂ ਡਰਦਾ ਰਹਿੰਦਾ ਹੈ। ਇਸ ਲਈ ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਿਹੜਾ ਆਪਣੇ ਮਾਲਿਕ ਤੇ ਵਿਸ਼ਵਾਸ ਰੱਖਦਾ ਹੈ ਉਹ ਕਦੀ ਡਰਦਾ ਨਹੀਂ ਹੈ। ਇੱਥੇ ਬਾਬਾ ਫਰੀਦ ਦੇ ਜੀਵਨ ਦੀ ਇੱਕ ਗੱਲ ਬੜੀ ਪਿਆਰੀ ਯਾਦ ਆ ਗਈ ਸਾਨੂੰ ਕਿ ਬਾਬਾ ਫਰੀਦ ਬੈਠੇ ਹੋਏ ਸੀ, ਸ਼ਾਮ ਦਾ ਸਮਾਂ, ਬੈਠੇ ਹੋਏ ਸੀ ਇੱਕ ਪੇੜ ਦੇ ਥੱਲੇ ਕਿ ਉਸੇ ਪੇੜ ਦੇ ਉੱਪਰ ਕੁਝ ਪੰਛੀਆਂ ਦੇ ਆਲ੍ਹਣੇ ਹੈ। ਬਾਬਾ ਫਰੀਦ ਦੇ ਕੋਲ ਸੇਵਕ ਵੀ ਬੈਠੇ ਹੈ। ਤਾਂ ਉਹ ਪੰਛੀ ਸ਼ਾਮ ਦੇ ਸਮੇਂ ਸੂਰਜ ਡੁੱਬਣ ਵਾਲਾ ਤਾਂ ਆਪਣੇ ਘੋਂਸਲੇ 'ਚ ਬਹਿ ਕੇ, ਆਪਣੇ ਆਲ੍ਹਣਿਆਂ 'ਚ ਬਹਿ ਕੇ ਚਹਿਚਹਾ ਰਹੇ ਹੈ, ਯਾਨੀ ਬੋਲ ਰਹੇ ਹੈ। ਬੜੀਆਂ ਮਿੱਠੀਆਂ ਆਵਾਜ਼ਾਂ ਉਹਨਾਂ ਪੰਛੀਆਂ ਦੀਆਂ ਆ ਰਹੀਆਂ ਹੈ। ਤਾਂ ਬਾਬਾ ਫਰੀਦ ਨੇ ਉਸ ਪੇੜ ਦੇ ਉੱਪਰ ਪੰਛੀਆਂ ਦੇ ਘੋਂਸਲੇ ਦੀ ਤਰਫ ਦੇਖਿਆ ਔਰ ਦੇਖ ਕੇ ਮੁਸਕਰਾਏ ਔਰ ਆਪਣੇ ਕੋਲ ਬੈਠੇ ਸੇਵਕਾਂ ਨੂੰ ਇਸ਼ਾਰਾ ਕੀਤਾ। ਹੁਣ ਉਸ ਇਸ਼ਾਰੇ ਨੂੰ ਤੁਸੀਂ ਵੀ ਸਮਝ ਲੈਣਾ। ਬਾਬਾ ਫਰੀਦ ਨੇ ਕੀ ਇਸ਼ਾਰਾ ਕੀਤਾ? ਬਾਬਾ ਫਰੀਦ ਕਹਿੰਦੇ ਆਪਣੇ ਸੇਵਕਾਂ ਨੂੰ ਕਿ ਦੇਖੋ ਇਹਨਾਂ ਪੰਛੀਆਂ ਨੂੰ ਔਰ ਇਹਨਾਂ ਤੋਂ ਸਿੱਖੋ। ਦੇਖੋ ਇਹਨਾਂ ਪੰਛੀਆਂ ਨੂੰ ਔਰ ਇਹਨਾਂ ਤੋਂ ਕੁਝ ਸਿੱਖੋ। ਤਾਂ ਉਸ ਵੇਲੇ ਸੇਵਕਾਂ ਨੇ ਕਿਹਾ, ਮਹਾਰਾਜ, ਇਹਨਾਂ ਤੋਂ ਅਸੀਂ ਕੀ ਸਿੱਖੀਏ? ਇਹਨਾਂ ਪੰਛੀਆਂ ਤੋਂ ਅਸੀਂ ਕੀ ਸਿੱਖੀਏ? ਤਾਂ ਬਾਬਾ ਫਰੀਦ ਨੇ ਹੱਸ ਕੇ ਕਿਹਾ ਕਿ ਇਹਨਾਂ ਪੰਛੀਆਂ ਤੋਂ ਤੁਸੀਂ ਸਭ ਤੋਂ ਬੜੀ ਸਿੱਖਿਆ ਲੈ ਸਕਦੇ ਹੋ ਜੋ ਤੁਹਾਨੂੰ ਖੁਦਾ ਨਾਲ ਜੋੜਦੀ ਹੈ। ਸਭ ਤੋਂ ਬੜੀ ਸਿੱਖਿਆ ਜੋ ਤੁਹਾਨੂੰ ਕਿਹਦੇ ਨਾਲ ਜੋੜਦੀ ਹੈ? ਖੁਦਾ ਨਾਲ। ਉਹ ਕਹਿੰਦੇ, ਮਹਾਰਾਜ, ਪੰਛੀਆਂ ਤੋਂ ਸਭ ਤੋਂ ਬੜੀ ਸਿੱਖਿਆ, ਇਹਨਾਂ ਪੰਛੀਆਂ ਤੋਂ ਸਭ ਤੋਂ ਬੜੀ ਸਿੱਖਿਆ ਕਿਹੜੀ ਮਿਲਦੀ ਹੈ ਜੋ ਸਾਨੂੰ ਖੁਦਾ ਨਾਲ ਜੋੜਦੀ ਹੈ? ਤਾਂ ਉਸ ਵੇਲੇ ਬਾਬਾ ਫਰੀਦ ਨੇ ਕਿਹਾ, ਇਹਨਾਂ ਪੰਛੀਆਂ ਤੋਂ ਸਭ ਤੋਂ ਬੜੀ ਸਿੱਖਿਆ ਮਿਲਦੀ ਹੈ ਕਿ ਸਿੱਖੋ ਇਹਨਾਂ ਪੰਛੀਆਂ ਤੋਂ ਵਿਸ਼ਵਾਸ ਕਰਨਾ। ਕੀ ਸਿੱਖਣਾ ਹੈ ਪੰਛੀਆਂ ਤੋਂ? ਬਾਬਾ ਫਰੀਦ ਨੇ ਕੀ ਕਿਹਾ? ਵਿਸ਼ਵਾਸ ਕਰਨਾ। ਤਾਂ ਸੇਵਕਾਂ ਨੇ ਕਿਹਾ, ਮਹਾਰਾਜ, ਅਸੀਂ ਸਮਝੇ ਨਹੀਂ, ਤੁਹਾਡੇ ਕਹਿਣ ਦਾ ਮਤਲਬ ਕੀ ਹੈ ਕਿ ਇਹਨਾਂ ਪੰਛੀਆਂ ਤੋਂ ਅਸੀਂ ਕਿੱਦਾਂ ਵਿਸ਼ਵਾਸ ਸਿੱਖ ਸਕਦੇ ਹਾਂ? ਤਾਂ ਬਾਬਾ ਫਰੀਦ ਕਹਿੰਦੇ, ਇਹਨਾਂ ਪੰਛੀਆਂ ਤੋਂ ਹੀ ਵਿਸ਼ਵਾਸ ਸਿੱਖਿਆ ਜਾ ਸਕਦਾ ਹੈ। ਉਹ ਇਸ ਤਰ੍ਹਾਂ ਕਿ ਜਾਓ ਜਰਾ ਇਹਨਾਂ ਦੇ ਘੋਂਸਲੇ ਦੇਖੋ, ਜਾਓ, ਇਹਨਾਂ ਦੇ ਘੋਂਸਲੇ ਦੇਖੋ, ਇਹਨਾਂ ਦੇ ਘੋਂਸਲੇ ਤੁਹਾਨੂੰ ਖਾਲੀ ਮਿਲਣਗੇ। ਕੋਈ ਉਹਦੇ ਵਿੱਚ ਇਹਨਾਂ ਨੇ ਆਪਣੇ ਖਾਣ ਪੀਣ ਦਾ ਇੰਤਜ਼ਾਮ ਨਹੀਂ ਕੀਤਾ ਹੋਇਆ ਕਿ ਘੋਂਸਲੇ ਵਿੱਚ ਉਹਨਾਂ ਨੇ ਇੱਕ ਪਾਸੇ ਡਰੰਮੀ ਰੱਖੀ ਹੋਵੇ ਦਾਣਿਆਂ ਦੀ, ਆਟੇ ਦੀ, ਜਾਂ ਇੱਕ ਪਾਸੇ ਡਰੰਮੀ ਰੱਖੀ ਹੋਵੇ ਪਾਣੀ ਦੀ। ਨਹੀਂ, ਸ਼ਾਮ ਹੋਣ ਵਾਲੀ ਹੈ, ਸੂਰਜ ਡੁੱਬਣ ਵਾਲਾ ਹੈ ਔਰ ਉਹ ਕਿੰਨਾ ਖੁਸ਼ ਹੈ, ਕਿੰਨੇ ਚਹਿਚਹਾ ਰਹੇ ਹੈ। ਹੁਣ ਜਿੱਦਾਂ ਹੀ ਸੂਰਜ ਡੁੱਬਣਾ, ਇਹਨਾਂ ਨੇ ਆਰਾਮ ਨਾਲ ਸੌਂ ਜਾਣਾ ਹੈ ਔਰ ਜਿੱਦਾਂ ਹੀ ਸੂਰਜ ਨਿਕਲਣਾ ਹੈ, ਇਹਨਾਂ ਨੇ ਖੁਸ਼ੀ ਨਾਲ ਚਹਿਚਹਾਂਦੇ ਉੱਠਣਾ ਹੈ ਔਰ ਉਡਾਰੀ ਮਾਰਨੀ ਹੈ ਆਪਣੇ ਪੇਟ ਭਰਨ ਵਾਸਤੇ। ਕਹਿੰਦੇ ਵਿਸ਼ਵਾਸ ਇਹਨੂੰ ਹੀ ਤਾਂ ਕਹਿੰਦੇ ਐ। ਆਲ੍ਹਣੇ ਇਹਨਾਂ ਦੇ ਖਾਲੀ ਹੈ, ਪਰ ਫਿਰ ਵੀ ਇਹ ਚਹਿਚਹਾ ਰਹੇ ਹੈ, ਖੁਸ਼ ਹੈ ਔਰ ਇਹਨਾਂ ਨੇ ਆਰਾਮ ਨਾਲ ਸੌਂ ਜਾਣਾ ਹੈ, ਕਿਉਂਕਿ ਇਹਨਾਂ ਨੂੰ ਵਿਸ਼ਵਾਸ ਹੈ ਆਪਣੇ ਮਾਲਿਕ ਤੇ ਕਿ ਜਿਹਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਉਹ ਕੱਲ੍ਹ ਨੂੰ ਸਾਨੂੰ ਦਾਣਾ ਵੀ ਜ਼ਰੂਰ ਦੇਵੇਗਾ। ਇਹਦਾ ਬਾਬਾ ਫਰੀਦ ਕਹਿੰਦੇ, ਤੁਸੀਂ ਆਪਣੀ ਜ਼ਿੰਦਗੀ ਦੀ ਤਰਫ ਦੇਖੋ ਕਿ ਅੱਜ ਇਨਸਾਨ ਦੇ ਘਰ 'ਚ ਸਭ ਕੁਝ ਹੈ, ਡਰੰਮੀਆਂ ਹੈ ਕਿ ਨਹੀਂ? ਦਾਣੇ ਵੀ ਰੱਖੇ ਹੋਏ ਹੈ, ਆਟਾ ਵੀ ਰੱਖਿਆ ਹੈ, ਚੀਨੀ ਵੀ ਉਨੀ ਰੱਖੀ ਹੋਈ ਹੈ, ਯਾਨੀ ਡਰੰਮੀ ਭਰੀ ਹੁੰਦੀ ਹੈ, ਡੱਬਾ ਭਰਿਆ ਹੁੰਦਾ ਚੀਨੀ ਦਾ ਵੀ, ਲੂਣ ਦਾ ਵੀ, ਦਾਲ ਦਾ ਵੀ, ਚਾਵਲਾਂ ਦਾ ਵੀ, ਕੱਪੜੇ ਵੀ ਅਲਮਾਰੀਆਂ 'ਚ ਭਰੇ ਹੋਏ ਹੈ, ਕੂਲਰ ਵੀ ਹੈ, ਏਸੀ ਵੀ ਹੈ, ਟੀਵੀ ਵੀ ਹੈ, ਮੋਟਰਸਾਈਕਲ, ਗੱਡੀਆਂ, ਸਭ ਕੁਝ ਘਰਾਂ 'ਚ ਹੈ, ਪਰ ਫਿਰ ਵੀ ਇਨਸਾਨ ਆਰਾਮ ਨਾਲ ਰਾਤ ਨੂੰ ਸੌਂ ਨਹੀਂ ਪਾਉਂਦਾ। ਫਿਰ ਵੀ ਇਨਸਾਨ ਸਾਰੀ ਰਾਤ ਟੈਨਸ਼ਨ ਲੈਂਦਾ ਰਹਿੰਦਾ, ਹਾਏ ਮੇਰਾ ਕੀ ਬਣੇਗਾ, ਹਾਏ ਮੇਰਾ ਕੀ ਬਣੇਗਾ, ਹਾਏ ਮੇਰਾ ਕੀ ਬਣੇਗਾ। ਫਿਰ ਵੀ ਇਨਸਾਨ ਨੂੰ ਚਿੰਤਾਵਾਂ ਵਿੱਚ ਨੀਂਦ ਆਂਦੀ ਨਹੀਂ। ਇਸ ਲਈ ਕਹਿੰਦੇ, ਸਿੱਖੋ ਵਿਸ਼ਵਾਸ ਕਰਨਾ ਇਹਨਾਂ ਪੰਛੀਆਂ ਤੋਂ। ਘਰ 'ਚ ਕੁਝ ਵੀ ਨਹੀਂ ਹੈ, ਪਰ ਫਿਰ ਵੀ ਚਹਿਚਹਾ ਰਹੇ ਹੈ। ਚਹਿਚਹਾਣ ਦਾ ਮਤਲਬ ਖੁਸ਼ ਹੈ, ਫਿਰ ਵੀ ਆਨੰਦ ਵਿੱਚ ਹੈ ਔਰ ਆਰਾਮ ਨਾਲ ਇਹਨਾਂ ਨੇ ਸੌਂ ਜਾਣਾ ਹੈ ਔਰ ਸਵੇਰ ਨੂੰ ਫਿਰ ਚਹਿਚਹਾਂਦਿਆਂ ਉੱਠ ਜਾਣਾ ਹੈ। ਔਰ ਇੱਧਰ ਬੰਦੇ ਦੇ ਘਰ 'ਚ ਸਭ ਕੁਝ ਹੁੰਦਾ ਹੈ, ਬੰਦਾ ਸੌਂਦਾ ਵੀ ਚਿੰਤਾ ਕਰਦਿਆਂ, ਹਾਏ ਹਾਏ ਕਰਦਿਆਂ ਹੈ, ਔਰ ਜਾਗਦਾ ਵੀ ਚਿੰਤਾ ਕਰਦਾ ਹੈ, ਹਾਲਾਂਕਿ ਘਰ 'ਚ ਉਹਦੇ ਸਭ ਕੁਝ ਹੈ। ਹੁਣ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਘਰ 'ਚ ਕੁਝ ਨਾ ਰੱਖੋ, ਰੱਖੋ ਸਭ ਕੁਝ, ਪਰ ਉਹਦੇ ਨਾਲ ਨਾਲ ਆਪਣੇ ਮਾਲਿਕ ਤੇ ਵਿਸ਼ਵਾਸ ਵੀ ਰੱਖੀਏ। ਠੀਕ ਹੈ, ਸਾਡੇ ਘਰ 'ਚ ਦਾਣਾ ਵੀ ਹੈ, ਆਟਾ ਵੀ ਹੈ, ਚਾਵਲ ਵੀ ਹੈ, ਦਾਲਾਂ ਵੀ ਹੈ, ਸਾਡੇ ਘਰ 'ਚ ਸਭ ਕੁਝ ਹੈ, ਪਰ ਸਭ ਤੋਂ ਬੜੀ ਚੀਜ਼, ਅਗਰ ਸਾਡੇ ਘਰ 'ਚ ਵਿਸ਼ਵਾਸ ਨਹੀਂ ਹੈ ਤਾਂ ਫਿਰ ਸਾਡੇ ਘਰ 'ਚ ਕੁਝ ਵੀ ਨਹੀਂ ਹੈ, ਫਿਰ ਤਾਂ ਸਾਡਾ ਘਰ ਖੁਸ਼ੀਆਂ ਤੋਂ ਖਾਲੀ ਹੈ। ਪਰ ਅਗਰ ਹਰ ਸਾਜੋ ਸਮਾਨ ਦੇ ਨਾਲ ਨਾਲ ਸਾਡੇ ਜੀਵਨ 'ਚ ਵਿਸ਼ਵਾਸ ਵੀ ਹੈ, ਤਾਂ ਫਿਰ ਸਮਝ ਲਓ ਸਾਡੇ ਜੀਵਨ 'ਚ ਉਹ ਖੁਸ਼ੀਆਂ ਦੀ ਜੜ ਹੈ, ਉਹ ਸ਼ਾਂਤੀ ਦੀ ਜੜ ਹੈ, ਉਹ ਪ੍ਰੇਮ ਦੀ ਜੜ ਹੈ, ਕਿਉਂਕਿ ਵਿਸ਼ਵਾਸ ਉਹ ਜੜ ਹੈ ਜਿੱਥੋਂ ਖੁਸ਼ੀ, ਸ਼ਾਂਤੀ, ਆਨੰਦ, ਸਕੂਨ, ਪ੍ਰੇਮ ਪੈਦਾ ਹੁੰਦਾ ਹੈ। ਇਸ ਲਈ ਸਮਝਣਾ, ਬਾਬਾ ਫਰੀਦ ਨੇ ਕਿਹਾ, ਵਿਸ਼ਵਾਸ ਕਰਨਾ ਸਿੱਖੋ ਇਹਨਾਂ ਪੰਛੀਆਂ ਤੋਂ। ਹੁਣ ਜ਼ਰਾ ਤੁਸੀਂ ਇਹ ਗੱਲ ਆਪਣੇ ਹਿਰਦੇ 'ਚ ਅੱਜ ਤੁਸੀਂ ਲਿਖ ਲੈਣੀ ਕਿ ਅੱਜ ਤੋਂ ਅਸੀਂ ਵੀ ਜਦੋਂ ਰਾਤ ਨੂੰ ਸੌਣਾ ਆ ਤਾਂ ਖੁਸ਼ੀ ਨਾਲ ਸੌਣਾ ਹੈ, ਚਹਿਚਹਾਂਦੇ। ਚਹਿਚਹਾਂਦੇ ਦਾ ਮਤਲਬ ਖੁਸ਼ੀ ਨਾਲ ਗੱਲਾਂ ਕਰਦੇ ਆ। ਇਹ ਨਹੀਂ ਕਿ ਪਤਨੀ ਨਾਲ ਲੜਦੇ ਆ, ਪਤੀ ਨਾਲ ਲੜਦੇ ਆ, ਬੱਚਿਆਂ ਨਾਲ ਝਗੜਾ ਕਰਦੇ ਆ।
ਬਲਕਿ ਵਿਸ਼ਵਾਸ ਰੱਖੀਏ ਆਪਣੇ ਉਹ ਮਾਲਿਕ ਤੇ, ਕਿਉਂਕਿ ਦੇਣ ਵਾਲਾ, ਦਾਤਾਂ ਦੇਣ ਵਾਲਾ ਉਹ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਜਦੋਂ ਉਹਦੇ ਤੇ ਵਿਸ਼ਵਾਸ ਹੈ ਤਾਂ ਫਿਰ ਇਹਦਾ ਮਤਲਬ ਹੁੰਦਾ, ਜਿਹਨੇ ਜ਼ਿੰਦਗੀ ਦਿੱਤੀ ਹੈ, ਜਿਸ ਨੇ ਮੈਨੂੰ ਜੀਵਨ ਦਿੱਤਾ, ਉਹ ਮੇਰੀ ਸੰਭਾਲ ਕਰੇਗਾ, ਔਰ ਜਿਸ ਨੇ ਮੇਰੇ ਬੱਚਿਆਂ ਨੂੰ ਜੀਵਨ ਦਿੱਤਾ ਹੈ, ਉਹ ਬੱਚਿਆਂ ਦੀ ਸੰਭਾਲ ਵੀ ਜ਼ਰੂਰ ਕਰੇਗਾ। ਕਿਉਂਕਿ ਦੇਖਿਆ ਹੈ ਕਿ ਬੰਦਾ ਜ਼ਿਆਦਾਤਰ ਆਪਣੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਟੈਨਸ਼ਨ ਕਰਦਾ ਹੈ। ਪਰ ਹੁਣ ਜ਼ਰਾ ਸੋਚੋ, ਕੱਲ੍ਹ ਨੂੰ ਬੰਦਾ ਮਰ ਜਾਵੇ ਤਾਂ ਫਿਰ ਬੱਚਿਆਂ ਦਾ ਕੀ ਬਣਨਾ ਹੈ? ਬਣਾਉਣ ਵਾਲਾ ਤਾਂ ਉਹ ਹੈ। ਇਸ ਲਈ ਵਿਸ਼ਵਾਸ ਦੀ ਕਲਾ ਸਿੱਖਣੀ ਹੈ, ਆਪਣੇ ਮਾਲਿਕ ਦੇ ਉੱਪਰ ਵਿਸ਼ਵਾਸ ਰੱਖਣ ਦੀ ਕਲਾ ਸਿੱਖਣੀ ਹੈ ਇਹਨਾਂ ਪੰਛੀਆਂ ਤੋਂ। ਤਾਂ ਹੀ ਤਾਂ ਉਹਨਾਂ ਨੇ ਕਿਹਾ, ਹਉ ਬਲਿਹਾਰੀ ਤਿਨ੍ਹਾਂ ਪੰਖੀਆਂ ਜੰਗਲ ਜਿਨ ਕਾ ਵਾਸ, ਕੰਕਰ ਚੁਗਣ ਅਥਲ ਬਸਣ ਰੱਬ ਨਾ ਛੋਡਣ ਆਸ। ਇਹ ਬਾਬਾ ਫਰੀਦ ਦੀ ਬਾਣੀ ਹੈ ਕਿ ਬਲਿਹਾਰ ਜਾਵਾਂ ਇਹਨਾਂ ਪੰਛੀਆਂ ਤੋਂ, ਖਾਲੀ ਆਲ੍ਹਣੇ 'ਚ ਬੈਠਦੇ ਐ, ਪਰ ਦੇਖੋ ਇਹਨਾਂ ਦੇ ਅੰਦਰ ਕਿੰਨਾ ਵਿਸ਼ਵਾਸ ਹੈ। ਇੱਕ ਇੱਕ ਦਾਣਾ ਚੁਗਦੇ ਐ, ਪਰ ਫਿਰ ਵੀ ਆਪਣੇ ਰੱਬ ਤੇ ਪੂਰਾ ਵਿਸ਼ਵਾਸ ਰੱਖਦੇ ਐ, ਆਸ ਰੱਖਦੇ ਐ। ਠੀਕ ਹੈ, ਪੰਛੀ ਦਾ ਪੇਟ ਇੱਕ ਦਾਣੇ ਨਾਲ ਨਹੀਂ ਭਰਦਾ, ਪਰ ਉਹਨੂੰ ਵਿਸ਼ਵਾਸ ਹੈ ਕਿ ਜਿਸ ਨੇ ਜੀਵਨ ਦਿੱਤਾ, ਇੱਕ ਇੱਕ ਦਾਣਾ ਚੁਗ ਕੇ ਉਹਨਾਂ ਮੈਨੂੰ ਇੰਨੇ ਦਾਣੇ ਦੇ ਦੇਣੇ ਜਿਹੜਾ ਮੇਰਾ ਪੇਟ ਭਰ ਜਾਣਾ ਹੈ, ਕਿਉਂਕਿ ਜਿਸ ਨੇ ਜੀਵਨ ਦਿੱਤਾ ਉਹ ਮੈਨੂੰ ਕਮੀ ਨਹੀਂ ਆਣ ਦੇਵੇਗਾ। ਔਰ ਫਿਰ ਦੇਖੋ, ਕੋਈ ਪੰਛੀ ਕਦੀ ਭੁੱਖਾ ਨਹੀਂ ਸੌਂਦਾ। ਜਰਾ ਸਮਝ ਲੈਣਾ ਸਾਰਿਆਂ ਨੇ। ਕਹਿੰਦੇ ਜੰਗਲ ਦੇ ਅੰਦਰ ਇੰਨੇ ਜਾਨਵਰ ਘੁੰਮਦੇ ਐ, ਇੰਨੇ ਪਸ਼ੂ ਐ, ਪੰਛੀ ਐ, ਉਹ ਕੁਦਰਤ ਨੇ ਜਿਹਨੂੰ ਜੀਵਨ ਦਿੱਤਾ ਨਾ, ਭੋਜਨ ਵੀ ਸਭ ਨੂੰ ਮਿਲਦਾ ਹੈ। ਇਹ ਤਾਂ ਕਹਾਵਤ ਤੁਸੀਂ ਵੀ ਸੁਣੀ ਹੋਣੀ ਹੈ ਕਿ ਪੱਥਰਾਂ ਦੇ ਅੰਦਰ ਵੀ ਕੀੜਿਆਂ ਨੂੰ ਰਿਜ਼ਕ ਦੇ ਦਿੰਦਾ ਉਹ, ਦਿੰਦਾ ਹੈ ਕਿ ਨਹੀਂ? ਕਿਉਂਕਿ ਕਈ ਮਿਸਾਲਾਂ ਐਸੀਆਂ ਹੈ, ਕਈ ਵਾਰ ਪੱਥਰ ਤੋੜੇ ਗਏ, ਉਹਨਾਂ ਦੇ ਅੰਦਰੋਂ ਕੀੜੇ ਮਿਲੇ, ਤਾਂ ਉਹਨਾਂ ਅੰਦਰੋਂ ਕੀੜੇ ਮਿਲੇ, ਤਾਂ ਜੇ ਕੀੜਾ ਹੈ, ਜੀਂਦਾ ਹੈ, ਜੀਵਨ ਹੈ, ਤੇ ਇਹਦਾ ਮਤਲਬ ਉਹਨੂੰ ਰਿਜ਼ਕ ਵੀ ਕਿਤੇ ਨਾ ਕਿਤੇ ਮਿਲ ਰਿਹਾ ਸੀ, ਤਾਂ ਹੀ ਉਹਦਾ ਜੀਵਨ ਹੈ। ਜੇ ਉਹਨੂੰ ਰਿਜ਼ਕ ਹੀ ਨਾ ਮਿਲਦਾ, ਫਿਰ ਤਾਂ ਕਦੋਂ ਦਾ ਹੀ ਉਹ ਮਰ ਜਾਂਦਾ। ਹੁਣ ਜਿਹੜਾ ਪੱਥਰ ਦੇ ਅੰਦਰ, ਕਿੰਨਾ ਮਜ਼ਬੂਤ ਪੱਥਰ, ਉਹਦੇ ਅੰਦਰ ਉਹ ਛੋਟੇ ਛੋਟੇ ਜੰਤੂਆਂ ਨੂੰ, ਕੀੜਿਆਂ ਨੂੰ ਰਿਜ਼ਕ ਦੇ ਸਕਦਾ ਹੈ, ਤਾਂ ਫਿਰ ਜ਼ਰਾ ਸੋਚੋ, ਤੁਹਾਨੂੰ ਤਾਂ ਬਣਾਏ ਉਹਨਾਂ ਨੇ, ਟੌਪ ਆਫ the creation ਹੈ, ਤੁਹਾਨੂੰ ਤਾਂ ਸਾਰੀਆਂ ਯੂਨੀਆਂ ਦਾ ਸਰਦਾਰ ਬਣਾ ਕੇ ਭੇਜਿਆ ਹੈ, ਤੁਹਾਨੂੰ ਤਾਂ ਉਹਨਾਂ ਆਪਣਾ ਨੂਰ ਦੇ ਕੇ ਭੇਜਿਆ ਹੈ, ਆਪਣਾ ਅੰਸ਼ ਬਣਾ ਕੇ ਭੇਜਿਆ ਹੈ, ਤਾਂ ਫਿਰ ਜ਼ਰਾ ਸੋਚੋ, ਤੁਹਾਨੂੰ ਕਿੱਦਾਂ ਕਮੀ ਰਹਿ ਸਕਦੀ ਹੈ? ਜਦ ਵੀ ਇਨਸਾਨ ਦੇ ਜੀਵਨ 'ਚ ਕਮੀ ਆਂਦੀ ਹੈ ਤਾਂ ਇਨਸਾਨ ਦੀ ਆਪਣੀ ਬੇਵਿਸ਼ਵਾਸੀ ਕਰਕੇ ਆਂਦੀ ਹੈ, ਆਪਣੀ ਬੇਵਿਸ਼ਵਾਸੀ ਕਰਕੇ ਆਂਦੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ, ਕਿਉਂਕਿ ਇੱਥੇ ਬਾਬਾ ਫਰੀਦ ਦੀ ਇੱਕ ਹੋਰ ਘਟਨਾ ਦੱਸਣ ਲੱਗੇ ਹਾਂ, ਕਿਉਂਕਿ ਵਿਸ਼ਵਾਸ ਦੀ ਗੱਲ ਚੱਲੀ ਹੈ। ਕਿਉਂਕਿ ਬਾਬਾ ਫਰੀਦ ਨੇ ਅਗਲੀ ਲਾਈਨ 'ਚ ਕਿਹਾ ਕਿ ਮੈਂ ਵੀ ਵਿਸ਼ਵਾਸ ਦੀ ਕਲਾ ਹਿਰਨਾਂ ਤੋਂ ਸਿੱਖੀ ਸੀ। ਕਿਹਤੋਂ ਸਿੱਖੀ ਸੀ? ਹਿਰਨਾਂ ਤੋਂ। ਬਾਬਾ ਫਰੀਦ ਨੇ ਕਿੱਦਾਂ ਵਿਸ਼ਵਾਸ ਦੀ ਕਲਾ ਹਿਰਨਾਂ ਤੋਂ ਸਿੱਖੀ? ਬਾਬਾ ਫਰੀਦ ਨੇ ਦੱਸਿਆ, ਸੇਵਕਾਂ ਨੇ ਪੁੱਛਿਆ, ਮਹਾਰਾਜ ਸਾਨੂੰ ਵੀ ਦੱਸੋ ਕਿ ਤੁਸੀਂ ਹਿਰਨਾਂ ਤੋਂ ਕਿੱਦਾਂ ਵਿਸ਼ਵਾਸ ਦੀ ਕਲਾ ਸਿੱਖੀ? ਤਾਂ ਬਾਬਾ ਫਰੀਦ ਦੱਸਦੇ ਐ ਕਿ ਜਦੋਂ ਮੈਂ ਜੰਗਲ 'ਚ ਰਹਿ ਕੇ ਇਬਾਦਤ ਕਰ ਰਿਹਾ ਸੀ ਆਪਣੇ ਖੁਦਾ ਦੀ, ਹੁਣ ਤੁਸੀਂ ਵੀ ਸਮਝ ਲੈਣਾ ਕਿ ਜਦੋਂ ਮੈਂ ਜੰਗਲ 'ਚ ਰਹਿ ਕੇ ਖੁਦਾ ਦੀ ਇਬਾਦਤ ਕਰ ਰਿਹਾ ਸੀ, ਇੱਕ ਦਿਨ ਬੰਦਗੀ ਕਰਦੇ ਕਰਦੇ ਨੂੰ ਮੈਨੂੰ ਬੜੀ ਪਿਆਸ ਲੱਗੀ ਔਰ ਮੈਂ ਬੰਦਗੀ ਤੋਂ ਉੱਠਿਆ ਔਰ ਪਾਣੀ ਦੀ ਤਲਾਸ਼ ਵਿੱਚ ਤੁਰ ਪਿਆ। ਜਦੋਂ ਪਾਣੀ ਦੀ ਤਲਾਸ਼ ਕਰ ਰਿਹਾ ਹਾਂ ਮੈਂ, ਤਾਂ ਪਾਣੀ ਨੂੰ ਲੱਭਦਾ ਲੱਭਦਾ ਮੈਂ ਜੰਗਲ 'ਚ ਘੁੰਮ ਰਿਹਾ ਹਾਂ। ਆਖਰ ਇੱਕ ਜਗ੍ਹਾ ਮੈਂ ਕਿੱਥੇ ਪਹੁੰਚਿਆ, ਜਿੱਥੇ ਸਾਹਮਣੇ ਜੰਗਲ 'ਚ ਇੱਕ ਕੂਆਂ ਹੈ। ਦੂਰੋਂ ਕੂਆਂ ਨਜ਼ਰ ਆ ਗਿਆ ਤਾਂ ਮਨ ਨੂੰ ਖੁਸ਼ੀ ਹੋਈ ਕਿ ਪਿਆਸ ਬੜੀ ਲੱਗੀ ਹੈ, ਸ਼ੁਕਰ ਹੈ ਖੁਦਾ ਦਾ ਕਿ ਕੂਆਂ ਨਜ਼ਰ ਆ ਗਿਆ। ਹੁਣ ਜੇ ਕੂਆਂ ਹੈ ਤਾਂ ਪਾਣੀ ਵੀ ਜ਼ਰੂਰ ਹੋਏਗਾ। ਆਸ ਹੋਈ, ਮੈਂ ਤੇਜ਼ੀ ਨਾਲ ਕੂਏ ਦੀ ਤਰਫ ਜਾ ਰਿਹਾ ਹਾਂ, ਪਰ ਜਿੱਦਾਂ ਜਿੱਦਾਂ ਕੂਆਂ ਮੇਰੇ ਨੇੜੇ ਆ ਰਿਹਾ ਹੈ ਤਾਂ ਮੇਰੀ ਨਜ਼ਰ ਕਿੱਧਰ ਗਈ ਕਿ ਕੂਆਂ ਤਾਂ ਹੈ, ਕਿਤੇ ਰੱਸੀ ਡੋਲ ਨਜ਼ਰ ਹੀ ਨਹੀਂ ਆਉਂਦਾ। ਰੱਸੀ ਡੋਲ ਕਿਤੇ ਨਜ਼ਰ ਹੀ ਨਹੀਂ ਆਉਂਦਾ। ਮਨ ਵਿੱਚ ਖਿਆਲ ਆ ਗਿਆ ਕਿ ਰੱਸੀ ਡੋਲ ਕਿਤੇ ਹੈ ਨਹੀਂ। ਫਿਰ ਮੈਂ ਕੂਏ ਦੇ ਕੋਲ ਪਹੁੰਚਿਆ, ਝੁੱਕ ਕੇ ਦੇਖਿਆ ਪਾਣੀ ਬਹੁਤ ਨੀਵਾਂ ਹੈ, ਹੱਥ ਨਾਲ ਪਾਣੀ ਨਹੀਂ ਕੱਢਿਆ ਜਾ ਸਕਦਾ, ਉੱਥੇ ਰੱਸੀ ਔਰ ਡੋਲ ਦੀ ਜ਼ਰੂਰਤ ਹੈ, ਪਰ ਰੱਸੀ ਡੋਲ ਕਿਤੇ ਹੈ ਨਹੀਂ। ਮੈਂ ਕਦੀ ਕਿਸੇ ਪੇੜ ਤੇ ਦੇਖਾਂ ਕਿ ਜਿੱਥੇ ਕੂਆਂ ਹੈ ਉੱਥੇ ਰੱਸੀ ਡੋਲ ਵੀ ਜ਼ਰੂਰ ਹੋਣਾ ਚਾਹੀਦਾ ਹੈ, ਸ਼ਾਇਦ ਕਿਸੇ ਨੇ ਪੇੜ ਤੇ ਟੰਗਿਆ ਹੋਵੇ। ਇਸ ਲਈ ਮੈਂ ਜਿੰਨੇ ਕੂਏ ਦੇ ਨਜ਼ਦੀਕ ਪੇੜ ਸੀ, ਸਾਰੇ ਪੇੜਾਂ ਦੇ ਉੱਪਰ ਲੱਭ ਲਿਆ, ਪਰ ਕਿਤੇ ਰੱਸੀ ਡੋਲ ਨਹੀਂ ਮਿਲਿਆ। ਫਿਰ ਮੈਂ ਨਿਰਾਸ਼ ਹੋ ਕੇ ਪੇੜ ਦੇ ਥੱਲੇ ਬਹਿ ਕੇ ਰੱਬ ਨੂੰ ਕਹਿਣ ਲੱਗਾ, ਵਾਹ ਰੱਬਾ, ਜੰਗਲ 'ਚ ਕੂਆਂ ਤਾਂ ਮਿਲਿਆ, ਪਰ ਕੀ ਫਾਇਦਾ ਕੂਆਂ ਮਿਲਣ ਦਾ ਜੇ ਰੱਸੀ ਡੋਲ ਹੀ ਹੈ ਨਹੀਂ। ਬੋਲੋ, ਸਮਝਦੇ ਹੋ ਕਿ ਨਹੀਂ? ਕੀ ਫਾਇਦਾ ਜੇ ਰੱਸੀ ਡੋਲ ਹੀ ਨਹੀਂ ਹੈ, ਤਾਂ ਕਿੱਦਾਂ ਮੈਂ ਪਾਣੀ ਤੱਕ ਪਹੁੰਚਾਂ? ਹੁਣ ਇਹੀ ਸੋਚਾਂ ਮੈਂ ਸੋਚ ਰਿਹਾ ਹਾਂ ਰੱਬ ਨੂੰ, ਇਹੀ ਮੈਂ ਅੰਦਰੋਂ ਸ਼ਿਕਾਇਤਾਂ ਕਰ ਰਿਹਾ ਹਾਂ ਕਿ ਪਾਣੀ ਵੀ ਮਿਲਿਆ, ਪਰ ਬਿਨਾਂ ਰੱਸੀ ਡੋਲ ਤੋਂ ਕਿੱਦਾਂ ਪੀਵਾਂ? ਇਹ ਕਿੱਦਾਂ ਦੀ ਰੱਬਾ ਤੇਰੀ ਖੇਡ ਹੈ? ਹਾਲੇ ਮੈਂ ਇਹ ਸ਼ਿਕਾਇਤਾਂ ਹੀ ਆਪਣੇ ਰੱਬ ਨੂੰ ਦੇ ਰਿਹਾ ਸੀ ਕਿ ਹਿਰਨਾਂ ਦਾ ਜੋੜਾ ਆਇਆ। ਹਿਰਨਾਂ ਦਾ ਜੋੜਾ ਆਇਆ ਔਰ ਹਿਰਨਾਂ ਦਾ ਜੋੜਾ ਚੱਲਦਾ ਚੱਲਦਾ ਕੂਏ ਦੇ ਕੋਲ ਆ ਗਿਆ। ਉਹਨਾਂ ਦੀ ਤਰਫ ਮੇਰਾ ਧਿਆਨ ਗਿਆ ਤਾਂ ਮੈਂ ਦੇਖਿਆ ਕਿ ਹਿਰਨ ਵੀ ਪਿਆਸੇ ਲੱਗਦੇ ਐ, ਪਰ ਇਹ ਤਾਂ ਹਿਰਨ ਹੈ ਵਿਚਾਰੇ। ਮੈਂ ਇਨਸਾਨ ਹੋ ਕੇ ਪਾਣੀ ਤੱਕ ਨਹੀਂ ਪਹੁੰਚ ਪਾਇਆ ਤਾਂ ਇਹ ਹਿਰਨ ਕਿੱਦਾਂ ਪਾਣੀ ਤੱਕ ਪਹੁੰਚਣਗੇ? ਮੈਂ ਬੇਵੱਸ ਹਾਂ, ਨਾ ਰੱਸੀ ਹੈ ਨਾ ਡੋਲ ਹੈ, ਨਹੀਂ ਤਾਂ ਮੈਂ ਆਪਣੀ ਪਿਆਸ ਵੀ ਬੁਝਾਉਂਦਾ ਤੇ ਇਹਨਾਂ ਹਿਰਨਾਂ ਦੀ ਪਿਆਸ ਵੀ ਜ਼ਰੂਰ ਬੁਝਾ ਦਿੰਦਾ। ਪਰ ਹੁਣ ਕੀਤਾ ਕੀ ਜਾਵੇ, ਰੱਸੀ ਡੋਲ ਹੈ ਨਹੀਂ। ਇਹੀ ਬਾਬਾ ਫਰੀਦ ਹਿਰਨਾਂ ਦੀ ਤਰਫ ਦੇਖ ਕੇ ਸੋਚ ਰਹੇ ਹੈ ਕਿ ਜਦ ਨੂੰ ਕੀ ਦੇਖਿਆ ਬਾਬਾ ਫਰੀਦ ਨੇ ਕਿ ਉਹ ਹਿਰਨਾਂ ਦਾ ਜੋੜਾ ਕੂਏ ਦੇ ਕੋਲ ਗਿਆ, ਕੂਏ ਦੀ ਤਰਫ ਦੇਖਿਆ। ਕੂਏ ਦੀ ਤਰਫ ਦੇਖਣ ਤੋਂ ਬਾਅਦ ਉਹਨਾਂ ਨੇ ਆਕਾਸ਼ ਦੀ ਤਰਫ ਦੇਖਿਆ, ਆਸਮਾਨ ਦੀ ਤਰਫ ਦੇਖਿਆ। ਜਦੋਂ ਆਸਮਾਨ ਦੀ ਤਰਫ ਹਿਰਨਾਂ ਨੇ ਦੇਖਿਆ ਉਸ ਜੋੜੇ ਨੇ, ਤਾਂ ਥੋੜ੍ਹੀ ਦੇਰ ਹੋਈ ਸੀ ਆਕਾਸ਼ ਦੀ ਤਰਫ ਦੇਖਦਿਆਂ ਨੂੰ ਕਿ ਅਚਾਨਕ ਕੀ ਹੋਇਆ ਕਿ ਕੂਏ ਦਾ ਪਾਣੀ ਉੱਪਰ ਆ ਗਿਆ।
ਔਰ ਹਿਰਨ ਪਾਣੀ ਪੀਣ ਲੱਗ ਗਏ। ਹਿਰਨਾਂ ਨੇ ਪਾਣੀ ਪੀਤਾ। ਜਦੋਂ ਬਾਬਾ ਫਰੀਦ ਨੇ ਪਿੱਛੇ ਬੈਠਿਆਂ ਨੇ ਮੰਜ਼ਰ ਦੇਖਿਆ ਤਾਂ ਬਾਬਾ ਫਰੀਦ ਕਹਿੰਦੇ, ਕਮਾਲ ਦੀ ਗੱਲ ਹੈ, ਇਹ ਪਾਣੀ ਕੂਏ ਦੇ ਉੱਪਰ ਆ ਗਿਆ, ਹਿਰਨ ਪਾਣੀ ਪੀ ਰਹੇ ਹੈ, ਕੂਆ ਲਬਾਲਬ ਪਾਣੀ ਨਾਲ ਭਰ ਗਿਆ, ਹੁਣ ਹਿਰਨ ਪਾਣੀ ਪੀ ਰਹੇ ਆ। ਤਾਂ ਬਾਬਾ ਫਰੀਦ ਨੇ ਕਿਹਾ, ਜਰਾ ਹਿਰਨ ਪੀ ਲੈਣ, ਕਿਉਂਕਿ ਜੇ ਮੈਂ ਦੌੜ ਕੇ ਗਿਆ ਤਾਂ ਹਿਰਨ ਡਰ ਕੇ ਕਿਤੇ ਪਿੱਛੇ ਨਾ ਹੋ ਜਾਣ। ਪਹਿਲਾਂ ਇਹ ਪਾਣੀ ਪੀ ਲੈਣ, ਫਿਰ ਮੈਂ ਵੀ ਪੀ ਲਊਂ। ਹੁਣ ਹਿਰਨ ਜਦੋਂ ਪਾਣੀ ਪੀ ਕੇ ਪਿੱਛੇ ਨੂੰ ਹੋਏ, ਬਾਬਾ ਫਰੀਦ ਦੌੜ ਕੇ ਗਏ। ਦੌੜ ਕੇ ਜਦੋਂ ਕੂਏ ਦੇ ਪਾਣੀ ਨੂੰ ਹੱਥ ਲਾਉਣ ਲੱਗੇ ਤਾਂ ਪਾਣੀ ਦੁਬਾਰਾ ਥੱਲੇ ਚਲਾ ਗਿਆ। ਤਾਂ ਬਾਬਾ ਫਰੀਦ ਬੜੇ ਹੈਰਾਨ ਹੋਏ। ਬਾਬਾ ਫਰੀਦ ਨੇ ਆਕਾਸ਼ ਦੀ ਤਰਫ ਦੇਖ ਕੇ ਕੀ ਬੋਲਿਆ ਕਿ ਉੱਚੀ ਸਾਰੀ ਦੁਨੀਆ ਨਾਲੋਂ ਰੱਬਾ ਤੇਰੀ ਜਾਤ ਏ। ਕਿ ਐ ਮੇਰੇ ਰੱਬ, ਐ ਮੇਰੇ ਪ੍ਰਮਾਤਮਾ, ਤੇਰੀ ਜਾਤ, ਤੇਰੀ ਸਿਫਤ ਸਾਰੀ ਦੁਨੀਆ ਤੋਂ ਬਹੁਤ ਉੱਚੀ ਹੈ, ਬਹੁਤ ਬੜੀ ਹੈ। ਉੱਚੀ ਸਾਰੀ ਦੁਨੀਆ ਨਾਲੋਂ ਰੱਬਾ ਤੇਰੀ ਜਾਤ ਏ, ਕੀ ਤੇਰੇ ਇਸ ਬੰਦੇ ਤੋਂ ਵੱਧ ਹਿਰਨਾਂ ਦੀ ਔਕਾਤ ਏ? ਜ਼ਰਾ ਇੱਕ ਇੱਕ ਲਾਈਨ ਸਮਝਣੀ। ਰੱਬ ਨੂੰ ਮਿਹਣਾ ਦੇ ਰਿਹਾ ਕਿ ਰੱਬਾ, ਮੈਂ ਤੇਰੀ ਦਿਨ ਰਾਤ ਬੰਦਗੀ ਕਰਨ ਵਾਲਾ, ਦਿਨ ਰਾਤ ਤੇਰੀ ਭਗਤੀ ਕਰਨ ਵਾਲਾ, ਮੈਂ ਪਿਆਸਾ ਕੂਏ ਦੇ ਕੋਲ ਤੜਫ ਰਿਹਾ ਹੈ ਪਿਆਸ ਦੇ ਨਾਲ, ਪਰ ਇਹ ਹਿਰਨ ਆਏ ਔਰ ਆ ਕੇ ਪਾਣੀ ਪੀ ਕੇ ਚਲੇ ਗਏ। ਕੀ ਮੇਰੇ ਤੋਂ ਜ਼ਿਆਦਾ ਹਿਰਨਾਂ ਦੀ ਔਕਾਤ ਹੈ? ਜਿੱਦਾਂ ਬੰਦਾ ਕਹਿੰਦਾ ਹੈ, ਉਹਦੀ ਪਦਵੀ ਮੇਰੇ ਤੋਂ ਵੀ ਉੱਚੀ ਹੋ ਗਈ ਕਿ ਉਹਨਾਂ ਨੂੰ ਪਾਣੀ ਉੱਪਰ ਆ ਕੇ ਮਿਲ ਗਿਆ ਤਾਂ ਮੈਂ ਪਿਆਸਾ ਹੀ ਬੈਠਾ ਹਾਂ। ਇਸ ਲਈ ਉੱਚੀ ਸਾਰੀ ਦੁਨੀਆ ਨਾਲੋਂ ਰੱਬਾ ਤੇਰੀ ਜਾਤ ਏ, ਕੀ ਤੇਰੇ ਇਸ ਬੰਦੇ ਤੋਂ ਵੱਧ ਹਿਰਨਾਂ ਦੀ ਔਕਾਤ ਏ? ਹਿਰਨਾਂ ਨੇ ਸੀ ਪਾਣੀ ਪੀਣਾ, ਪਾਣੀ ਉੱਤੇ ਆਇਆ। ਹਿਰਨਾਂ ਨੇ ਸੀ ਪਾਣੀ ਪੀਣਾ, ਪਾਣੀ ਉੱਤੇ ਆਇਆ, ਮੇਰੀ ਵਾਰੀ ਥੱਲੇ ਗਿਆ, ਮੈਂ ਜਿਉਂ ਹੀ ਹੱਥ ਵਧਾਇਆ। ਕਹਿੰਦੇ ਮੇਰੀ ਵਾਰੀ ਪਾਣੀ ਥੱਲੇ ਚਲਾ ਗਿਆ, ਜਿੱਦਾਂ ਹੀ ਮੈਂ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਵਧਾਇਆ, ਪਾਣੀ ਥੱਲੇ ਚਲਾ ਗਿਆ। ਹਿਰਨਾਂ ਨੇ ਪਾਣੀ ਪੀਣਾ ਸੀ ਤਾਂ ਥੱਲੇ ਦਾ ਪਾਣੀ ਉੱਪਰ ਆ ਗਿਆ। ਹਿਰਨਾਂ ਨੇ ਸੀ ਪਾਣੀ ਪੀਣਾ, ਪਾਣੀ ਉੱਤੇ ਆਇਆ, ਮੇਰੀ ਵਾਰੀ ਥੱਲੇ ਗਿਆ, ਮੈਂ ਜਿਉਂ ਹੀ ਹੱਥ ਵਧਾਇਆ। ਰੱਬਾ ਤੇਰਾ ਭੇਦ ਇਹ ਮੈਨੂੰ ਜਰਾ ਸਮਝ ਨਾ ਆਇਆ, ਕੀ ਤੂੰ ਆਪਣੇ ਬੰਦੇ ਤੋਂ ਵੱਧ ਹਿਰਨਾਂ ਦਾ ਮੁੱਲ ਪਾਇਆ? ਕਹਿੰਦੇ ਰੱਬਾ, ਮੈਨੂੰ ਤੇਰਾ ਭੇਦ ਸਮਝ ਨਹੀਂ ਆਇਆ ਕਿ ਆਪਣੇ ਇਸ ਬੰਦੇ ਤੋਂ, ਜਿਹੜਾ ਆਪਣਾ ਘਰ-ਬਾਰ ਛੱਡ ਕੇ ਜੰਗਲ 'ਚ ਤੇਰੀ ਇਬਾਦਤ ਕਰ ਰਿਹਾ ਹੈ, ਕੀ ਤੂੰ ਆਪਣੇ ਇਸ ਬੰਦੇ ਤੋਂ ਜ਼ਿਆਦਾ ਹਿਰਨਾਂ ਦਾ ਮੁੱਲ ਪਾ ਲਿਆ? ਇਹ ਤਾਂ ਐ ਰੱਬਾ, ਮੈਨੂੰ ਤੇਰਾ ਭੇਦ ਸਮਝ ਨਹੀਂ ਆਇਆ ਕਿ ਤੇਰੀਆਂ ਨਜ਼ਰਾਂ 'ਚ ਹਿਰਨ ਉੱਚੇ ਹੋ ਗਏ ਤਾਂ ਮੈਂ ਨੀਵਾਂ ਹੋ ਗਿਆ, ਮੇਰਾ ਮੁੱਲ ਘਟ ਗਿਆ ਤਾਂ ਹਿਰਨਾਂ ਦਾ ਵੱਧ ਗਿਆ। ਕੀ ਤੂੰ ਆਪਣੇ ਬੰਦੇ ਤੋਂ ਵੱਧ ਹਿਰਨਾਂ ਦਾ ਮੁੱਲ ਪਾਇਆ? ਜਦੋਂ ਏਦਾਂ ਰੱਬ ਨੂੰ ਮਿਹਣਾ ਮਾਰਿਆ ਤਾਂ ਫਿਰ ਰੱਬ ਦੀ ਆਵਾਜ਼ ਆਈ। ਫਿਰ ਰੱਬ ਦੀ ਆਵਾਜ਼ ਕੀ ਆਂਦੀ, ਜ਼ਰਾ ਗੌਰ ਕਰਨਾ। ਫਿਰ ਰੱਬ ਦੀ ਆਵਾਜ਼ ਆਈ ਕਿ ਰੱਬ ਨੇ ਇਹ ਫਰਮਾਇਆ, ਰੱਬ ਨੇ ਫਿਰ ਫਰਮਾਇਆ, ਤੇਰਾ ਮਸਲਾ ਦੇਵਾਂ ਖੋਲ੍ਹ। ਰੱਬ ਕਹਿੰਦਾ, ਆ ਜਾ, ਤੂੰ ਮੈਨੂੰ ਸ਼ਿਕਾਇਤਾਂ ਤਾਂ ਕਰਦਾ ਆ, ਮੈਨੂੰ ਸ਼ਿਕਾਇਤਾਂ ਤਾਂ ਦੇ ਰਿਹਾ ਕਿ ਐ ਰੱਬਾ, ਤੂੰ ਹਿਰਨਾਂ ਦਾ ਮੁੱਲ ਪਾ ਲਿਆ, ਮੇਰਾ ਨਹੀਂ ਪਾਇਆ। ਕੀ ਹਿਰਨਾਂ ਦੀ ਕੀਮਤ ਜ਼ਿਆਦਾ ਹੋ ਗਈ, ਮੇਰੀ ਘੱਟ ਹੋ ਗਈ? ਕਿ ਤੂੰ ਮੈਨੂੰ ਸ਼ਿਕਾਇਤ ਤਾਂ ਦੇ ਰਿਹਾ, ਪਰ ਆ ਜਾ ਹੁਣ ਤੇਰਾ ਮਸਲਾ ਖੋਲ੍ਹ ਦੇਵਾਂ, ਯਾਨੀ ਤੈਨੂੰ ਦੱਸ ਦੇਵਾਂ ਮੈਂ। ਰੱਬ ਨੇ ਫੇਰ ਫਰਮਾਇਆ, ਤੇਰਾ ਮਸਲਾ ਦੇਵਾਂ ਖੋਲ੍ਹ। ਹੁਣ ਜਰਾ ਗੌਰ ਕਰਨਾ, ਰੱਬ ਨੇ ਬਾਬਾ ਫਰੀਦ ਨੂੰ ਦੱਸਿਆ ਕਿ ਤੂੰ ਪਿਆਸਾ ਕਿਉਂ ਬੈਠਾ ਆ, ਤਾਂ ਹਿਰਨਾਂ ਨੂੰ ਪਾਣੀ ਕਿਉਂ ਮਿਲਿਆ, ਉਹਦਾ ਕਾਰਨ ਕੀ ਸੀ? ਤੁਸੀਂ ਜਾਣਨਾ ਚਾਹੁੰਦੇ ਹੋ? ਚਾਹੁੰਦੇ ਹੋ ਨਾ ਜਾਣਨਾ? ਕਿਉਂਕਿ ਤੁਹਾਡੇ ਵਾਸਤੇ ਬੜੀ ਜ਼ਰੂਰੀ ਹੈ। ਹੁਣ ਰੱਬ ਨੇ ਜਵਾਬ ਦਿੱਤਾ ਬਾਬਾ ਫਰੀਦ ਨੂੰ ਕਿ ਹਿਰਨ ਪਾਣੀ ਪੀ ਕੇ ਕਿਉਂ ਗਏ, ਤਾਂ ਤੂੰ ਪਿਆਸਾ ਕਿਉਂ ਰਹਿ ਗਿਆ? ਰੱਬ ਨੇ ਇਹ ਫਰਮਾਇਆ, ਤੇਰਾ ਮਸਲਾ ਦੇਵਾਂ ਖੋਲ੍ਹ, ਹਿਰਨਾਂ ਦਾ ਸੀ ਮੈਂ ਸਹਾਰਾ, ਤੇਰਾ ਰੱਸੀ ਡੋਲ। ਜ਼ਰਾ ਗੌਰ ਕਰਨਾ, ਹਿਰਨਾਂ ਦਾ ਸੀ ਮੈਂ ਸਹਾਰਾ, ਤੇਰਾ ਰੱਸੀ ਡੋਲ। ਬਾਬਾ ਫਰੀਦ ਨੂੰ ਉਸਲੇ ਖੁਦਾ ਨੇ ਕਿਹਾ ਕਿ ਐ ਫਰੀਦ, ਮੈਂ ਤੇਰਾ ਮਸਲਾ ਖੋਲ੍ਹ ਦੇਵਾਂ ਕਿ ਤੂੰ ਪਿਆਸਾ ਕਿਉਂ ਔਰ ਹਿਰਨਾਂ ਨੇ ਪਾਣੀ ਕਿਉਂ ਪੀਤਾ। ਤਾਂ ਇਹਦਾ ਜਰਾ ਹੁਣ ਰਾਜ ਸਮਝ ਲੈ ਕਿ ਤੂੰ ਜਦੋਂ ਕੂਏ ਦੇ ਕੋਲ ਆਇਆ, ਕੂਏ ਨੂੰ ਦੇਖਿਆ, ਤਾਂ ਤੇਰਾ ਧਿਆਨ ਗਿਆ ਰੱਸੀ ਡੋਲ ਦੀ ਤਰਫ ਕਿ ਕੂਆ ਤਾਂ ਹੈ, ਰੱਸੀ ਕਿੱਥੇ ਹੈ, ਡੋਲ ਕਿੱਥੇ ਹੈ? ਔਰ ਤੂੰ ਰੱਸੀ ਡੋਲ ਲੱਭਦਾ ਰਿਹਾ ਆਲੇ ਦੁਆਲੇ, ਕਿਉਂਕਿ ਤੂੰ ਰੱਸੀ ਡੋਲ ਦਾ ਸਹਾਰਾ ਲਿਆ ਕਿ ਮੈਨੂੰ ਰੱਸੀ ਮਿਲੇ, ਡੋਲ ਮਿਲੇ ਤਾਂ ਪਾਣੀ ਮਿਲਣਾ ਹੈ। ਪਰ ਹਿਰਨਾਂ ਨੇ ਕੀ ਕੀਤਾ? ਹਿਰਨ ਜਦੋਂ ਆਏ ਕੂਏ ਦੇ ਕੋਲ, ਆ ਕੇ ਕੂਏ ਨੂੰ ਦੇਖਿਆ, ਨਜ਼ਰ ਮਾਰੀ ਕਿ ਪਾਣੀ ਬਹੁਤ ਥੱਲੇ ਹੈ, ਤਾਂ ਹਿਰਨਾਂ ਨੇ ਉੱਪਰ ਦੇਖ ਕੇ ਮੈਨੂੰ ਕਿਹਾ ਕਿ ਐ ਮੇਰੇ ਮਾਲਿਕ, ਐ ਪ੍ਰਮਾਤਮਾ, ਐ ਖੁਦਾ, ਤੂੰ ਸਾਨੂੰ ਜ਼ਿੰਦਗੀ ਦਿੱਤੀ ਹੈ, ਤੂੰ ਸਾਨੂੰ ਜੀਵਨ ਦਿੱਤਾ ਹੈ, ਅੱਜ ਸਾਨੂੰ ਪਿਆਸ ਲੱਗੀ ਹੈ, ਪਰ ਪਾਣੀ ਬਹੁਤ ਥੱਲੇ ਹੈ, ਅਸੀਂ ਪਾਣੀ ਤੱਕ ਨਹੀਂ ਪਹੁੰਚ ਸਕਦੇ, ਪਰ ਜੇ ਤੂੰ ਚਾਹਵੇਂ, ਪਾਣੀ ਸਾਡੇ ਤੱਕ ਪਹੁੰਚ ਸਕਦਾ ਹੈ। ਠੀਕ ਹੈ, ਅਸੀਂ ਪਾਣੀ ਤੱਕ ਨਹੀਂ ਪਹੁੰਚ ਸਕਦੇ ਕਿਉਂਕਿ ਪਾਣੀ ਬਹੁਤ ਸਾਡੀ ਪਹੁੰਚ ਤੋਂ ਬਾਹਰ ਹੈ, ਪਰ ਐ ਪ੍ਰਭੂ, ਸਾਡੀ ਪਹੁੰਚ ਤੇਰੇ ਤੱਕ ਹੈ, ਜੇ ਤੂੰ ਚਾਹਵੇਂ ਤਾਂ ਪਾਣੀ ਸਾਡੇ ਤੱਕ ਪਹੁੰਚ ਸਕਦਾ ਹੈ। ਇਸ ਲਈ ਐ ਪ੍ਰਭੂ, ਕਰ ਦੇ ਰਹਿਮਤ। ਉਹਨਾਂ ਨੇ ਮੇਰੇ ਤੇ ਆਸ ਰੱਖੀ, ਮੇਰੇ ਤੋਂ ਮੰਗਿਆ, ਤਾਂ ਜਿਹੜੀ ਚੀਜ਼ ਉਹਨਾਂ ਦੀ ਪਹੁੰਚ ਤੋਂ ਬਾਹਰ ਸੀ, ਉਹ ਵੀ ਚੀਜ਼ ਮੈਂ ਉਹਨਾਂ ਤੱਕ ਪਹੁੰਚਾ ਦਿੱਤੀ। ਇਸ ਲਈ ਇਹ ਗੱਲ ਦਾ ਤੁਸੀਂ ਵੀ ਧਿਆਨ ਰੱਖਣਾ ਹੈ। ਕਈ ਵਾਰ ਜੀਵਨ 'ਚ ਬੰਦਾ ਸੋਚਦਾ ਹੈ, ਮੈਂ ਆਹ ਕੰਮ ਨਹੀਂ ਕਰ ਸਕਦਾ, ਮੇਰੀ ਪਹੁੰਚ ਤੋਂ ਬਾਹਰ ਹੈ। ਮੈਂ ਆਹ ਚੜ੍ਹਾਈ ਨਹੀਂ ਚੜ੍ਹ ਸਕਦਾ, ਮੇਰੀ ਪਹੁੰਚ ਤੋਂ ਬਾਹਰ ਹੈ। ਮੈਂ ਇੱਥੇ ਤੱਕ ਨਹੀਂ ਪਹੁੰਚ ਸਕਦਾ, ਮੈਂ ਕਾਮਯਾਬ ਨਹੀਂ ਹੋ ਸਕਦਾ, ਮੇਰੀ ਪਹੁੰਚ ਤੋਂ ਬਾਹਰ ਹੈ। ਤੇ ਇੱਕ ਗੱਲ ਯਾਦ ਰੱਖੋ, ਠੀਕ ਹੈ, ਕੁਝ ਚੀਜ਼ਾਂ ਹੈ ਜੋ ਤੁਹਾਡੀ ਪਹੁੰਚ ਤੋਂ ਬਾਹਰ ਹੈ, ਪਰ ਅਗਰ ਤੁਸੀਂ ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋਗੇ, ਯਕੀਨ ਰੱਖੋਗੇ, ਉਹਦੇ ਅੱਗੇ ਬੇਨਤੀ ਕਰੋਗੇ, ਤਾਂ ਪ੍ਰਮਾਤਮਾ ਆਪੇ ਹੀ ਉਸ ਚੀਜ਼ ਨੂੰ ਤੁਹਾਡੀ ਪਹੁੰਚ ਤੱਕ ਲੈ ਆਏਗਾ, ਕਿਉਂਕਿ ਉਹ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਤਾਂ ਹੀ ਤਾਂ ਅਸੀਂ ਹਮੇਸ਼ਾ ਕਹੀਦਾ, ਹਿੰਮਤ ਮਰਦਾ ਮਦਦ ਖੁਦਾ। ਪਹਿਲਾਂ ਇਨਸਾਨ ਨੂੰ ਹਿੰਮਤ ਕਰਨੀ ਪੈਂਦੀ ਹੈ, ਇਨਸਾਨ ਨੂੰ ਵਿਸ਼ਵਾਸ ਰੱਖਣਾ ਪੈਂਦਾ ਹੈ, ਫਿਰ ਖੁਦਾ ਵੀ ਸਾਡੀ ਮਦਦ ਕਰਦਾ ਹੈ ਔਰ ਸਾਨੂੰ ਉਸ ਮੰਜ਼ਿਲ ਤੱਕ ਪਹੁੰਚਾ ਦਿੰਦਾ ਹੈ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ।